ਸਾਡੇ ਸਰਬਜੀਤ ਸਹੋਤਾ ਜੀ, ਉਹਨਾਂ ਨੂੰ ਬੇਨਤੀ ਕਰਦਾ ਕਿ ਅੱਗੇ ਆ ਜਾਓ। ਤੇ ਬੇਨਤੀ ਹੈ ਕਿ ਤੁਸੀਂ
ਮਾਸਟਰ ਅਮਰਜੀਤ ਸਿੰਘ ਜੀ।
ਸਾਡੇ ਸਤਿਕਾਰਯੋਗ ਅਮਰਜੀਤ ਜੀ, ਪ੍ਰਿੰਸੀਪਲ ਸਾਹਿਬ, ਸਾਡੇ ਬਹੁਤ ਸਤਿਕਾਰਯੋਗ ਨੇ ਤੇ ਇਹਨਾਂ ਦਾ ਮੈਂ ਬੜਾ ਸਤਿਕਾਰ ਕਰਦਾ ਹਾਂ। ਜਦੋਂ ਵੀ ਇਹ ਮੈਨੂੰ ਮਿਲਦੇ ਜਾਂ ਮੈਂ ਮਿਲਦਾ ਹਾਂ, ਬੜਾ ਸਤਿਕਾਰ ਕਰਦੇ, ਕਿਉਂਕਿ ਮੈਂ ਖਾਸ ਕਰਕੇ ਟੀਚਰਾਂ ਦਾ ਤਾਂ ਬੜਾ ਹੀ ਸਤਿਕਾਰ ਕਰਦਾ, ਜਿਨ੍ਹਾਂ ਦਾ ਕਰਕੇ ਅਸੀਂ ਤੁਰੇ ਫਿਰਦੇ ਹਾਂ, ਜਿਨ੍ਹਾਂ ਦਾ ਕਰਕੇ ਸਾਨੂੰ ਅਕਲ ਆਉਂਦੀ ਹੈ। ਸੋ ਇਹਨਾਂ ਦਾ ਬੜਾ ਸਹਿਯੋਗ ਹੈ ਸਾਡੇ ਅਮਰਜੀਤ ਜੀ, ਪ੍ਰਿੰਸੀਪਲ ਸਾਹਿਬ, ਤੇ ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਲਿੱਤਰਾਂ ਦੇ ਵਿੱਚ ਡਿਊਟੀ ਕੀਤੀ। ਮੈਂ ਉਸ ਸਕੂਲ ਵਿੱਚ ਵੀ ਜਾ ਕੇ ਵੇਖਿਆ, ਬੜਾ ਇਹਨਾਂ ਦਾ ਬੱਚੇ ਪਿਆਰ ਕਰਦੇ ਆ। ਸੋ ਮੈਂ ਬੇਨਤੀ ਕਰਦਾ ਜਿੰਨੇ ਵੀ ਸਾਡੇ ਅਹੁਦੇਦਾਰ ਆ, ਟਾਹਲੀ ਸਾਹਿਬ, MLA ਸਾਹਿਬ ਸਾਡੇ।
ਇੱਥੇ ਹੀ ਕਰ ਲਓ ਸਾਹਮਣੇ।
ਮੈਡਮ, ਇੱਥੇ ਹੀ ਕਰਵਾ ਲਓ।
ਮੈਡਮ, ਇੱਥੇ ਹੀ ਕਰਵਾ ਲਓ, ਇੱਥੇ ਵੀ। ਇੱਧਰ ਕਰ ਲਓ। ਹਾਂ, ਤੇ ਇੱਥੇ ਵੀ ਥੋੜ੍ਹੀ ਪੈ ਜਾਣੀ।
ਸਾਡੇ ਅਮਰਜੀਤ ਸਿੰਘ ਜੀ, ਸਾਡੇ ਪ੍ਰਿੰਸੀਪਲ ਸਾਹਿਬ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਦੋ ਕੁ ਲਫ਼ਜ਼ ਜ਼ਰੂਰ ਸੰਗਤ ਦੇ ਨਾਲ ਸਾਂਝੇ ਕਰਨ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਨੇ।
ਪਿੰਡ ਹੇਰਾਂ ਵਿਖੇ ਅੱਜ ਦੇ ਸਮਾਗਮ ਵਿੱਚ ਸ਼ਮੂਲੀਅਤ ਕਰ ਰਹੇ ਸਾਡੇ ਹਲਕੇ ਦੇ ਵਿਧਾਇਕਾ, MLA ਸਾਹਿਬਾ ਮੈਡਮ ਇੰਦਰਜੀਤ ਕੌਰ ਜੀ ਮਾਨ, ਉਹਨਾਂ ਦੇ ਨਾਲ ਸਰਦਾਰ ਦਰਸ਼ਨ ਸਿੰਘ ਜੀ ਟਾਹਲੀ ਸਾਹਿਬ, ਚੇਅਰਮੈਨ ਸਾਹਿਬ, ਦਰਜਾ ਬਦਰਜਾ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬ, ਬਲਾਕ ਪ੍ਰਧਾਨ, ਇਸ ਪਿੰਡ ਨਗਰ ਦੇ ਵਸਨੀਕ, ਮੇਰੀਆਂ ਭੈਣਾਂ, ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਜਿਸ ਸਮੇਂ ਦੀ, ਲੰਬੇ ਸਮੇਂ ਤੋਂ ਜਿਸ ਦਿਨ ਦੀ ਇੰਤਜ਼ਾਰ ਕੀਤੀ ਜਾਂਦੀ ਸੀ, ਕਈ ਵਾਰੀ ਜਿਵੇਂ ਮਨੋਹਰ ਜੀ ਨੇ ਹਾਸੇ ਠੱਠੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਜ਼ਿਕਰ ਕੀਤਾ, ਅਸੀਂ ਕਈ ਵਾਰੀ ਇਕੱਠੇ ਹੁੰਦੇ ਸੀ ਤੇ ਬੈਂਸ ਸਾਹਿਬ ਨੂੰ ਕਹਿਣਾ, "ਭਾਜੀ, ਆ ਜਾਓ ਹੁਣ ਤੁਸੀਂ ਵੀ।"
ਅੱਧੇ ਘੰਟੇ ਤੱਕ।
ਉਹਨਾਂ ਨੇ ਕਹਿਣਾ, "ਕੋਈ ਨਹੀਂ, ਸਹੀ ਸਮਾਂ ਆ ਲੈਣ ਦਿਓ, ਮੈਂ ਜ਼ਰੂਰ ਆਵਾਂਗਾ, ਤੁਹਾਨੂੰ ਛੱਡਦਾ ਨਹੀਂ ਮੈਂ।" ਸਾਡੀ ਆਪਣੀ ਬੜੀ ਵੱਡੀ ਟੀਮ ਮੈਡਮ ਜੀ ਉਹਨਾਂ ਨੇ ਬਣਾਈ ਆ। ਅਸੀਂ ਚਾਹੁੰਦੇ ਸੀ ਇਸ ਲਕੀਰ ਨੂੰ ਹੋਰ ਲੰਬਿਆਂ ਕੀਤਾ ਜਾਵੇ। ਤੋ ਅੱਜ ਬੜਾ ਖੁਸ਼ੀ ਦਾ ਦਿਨ ਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ, ਜੋ ਲੰਬਾ ਸਮਾਂ ਇਹਨਾਂ ਨੇ ਆਪਣੇ ਪਿੰਡ ਦੀ, ਨਗਰ ਦੀ ਸੇਵਾ ਕੀਤੀ, ਅਕਾਲੀ ਦਲ ਦੇ ਵਿੱਚ ਇਹਨਾਂ ਨੇ ਬਹੁਤ ਵੱਡਾ ਆਪਣਾ ਰੁਤਬਾ ਬਣਾਇਆ, ਸਮਾਜ ਦੀ ਸੇਵਾ ਕੀਤੀ, ਪੰਜਾਬ ਦੀ ਸੇਵਾ ਕੀਤੀ। ਉਹੀ ਸੇਵਾ ਹੁਣ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਕੇ ਉਹਨੂੰ ਹੋਰ ਜ਼ਿਆਦਾ ਵਧੀਆ ਢੰਗ ਦੇ ਨਾਲ, ਕਿਉਂਕਿ ਹੁਣ ਜਿਹੜੀ ਇਹ ਟੀਮ ਆ, ਇਹ ਉਸ ਤੋਂ ਬਹੁਤ ਜ਼ਿਆਦਾ ਵਧੀਆ ਟੀਮ ਆ। ਮੈਡਮ ਇੰਦਰਜੀਤ ਕੌਰ ਜੀ ਮਾਨ ਹੋਣਾਂ ਦੀ ਜਿਹੜੀ ਅਗਵਾਈ ਆ, ਐਸ ਇਲਾਕੇ ਨੂੰ ਬਹੁਤ ਖੁਸ਼ਹਾਲ ਬਣਾ ਰਹੀ ਆ। ਤੋ ਉਸ ਖੁਸ਼ਹਾਲੀ ਦੇ ਮੱਦੇਨਜ਼ਰ ਰੱਖਦੇ ਹੋਏ ਆਪਾਂ ਦੇਖਦੇ ਹਾਂ ਕਿ ਵੱਡੀਆਂ ਜੁਆਇਨਿੰਗ ਹੋ ਰਹੀਆਂ। ਕੱਲ੍ਹ ਹੀ ਅਸੀਂ ਦੇਖਿਆ ਕਿ ਚੰਡੀਗੜ੍ਹ ਵਿਖੇ ਨੂਰ ਮਹਿਲ ਤੋਂ ਬਹੁਤ ਵੱਡੀ ਜਿਹੜੀ ਆ ਉਹ ਜੁਆਇਨਿੰਗ ਹੋਈ। ਇੱਦਾਂ ਹਰ ਰੋਜ਼ ਨਵੀਂ ਤੋਂ ਨਵੀਂ ਜਿਹੜੀ ਆ ਉਹ ਜੁਆਇਨਿੰਗ ਹੁੰਦੀ ਰਹਿਣੀ ਆ, ਤਾਂ ਜੋ ਜਿਹੜੀ ਸਾਡੀ ਇਹ ਸਰਕਾਰ ਦੀ ਪਾਲਿਸੀਜ਼ ਆ, ਜਿਹੜੀਆਂ ਸਰਕਾਰ ਦੀਆਂ ਸਕੀਮਾਂ ਆ, ਇਹ ਘਰ ਘਰ ਤੱਕ ਪਹੁੰਚਣ, ਲੋਕ ਆਪ ਮੁਹਾਰੇ ਜਿਹੜੇ ਆ ਉਹ ਸ਼ਾਮਲ ਹੁੰਦੇ ਆ। ਤੋ ਇਹ ਬਹੁਤ ਖੁਸ਼ੀ ਦਾ ਦਿਨ ਆ। ਬਹੁਤ ਬਹੁਤ ਵਧਾਈਆਂ ਮੈਡਮ ਜੀ ਨੂੰ, ਸਾਰੀ ਟੀਮ ਨੂੰ। ਇਹ ਬੜੀ ਲਕੀਰ ਜਿਹੜੀ ਲੰਬੀ ਹੋਰ ਵਾਧਾ ਹੋਣਾ ਜੀ, ਧਿਆਨ ਰੱਖਿਓ ਤੁਸੀਂ। ਇਹ ਮਨੋਹਰ ਲਾਲ ਬੈਂਸ ਜੀ ਨੇ ਬਹੁਤ ਖਿੱਚ ਕੇ ਲਿਆਉਣੇ ਲੋਕੀ। ਧੰਨਵਾਦ ਬਹੁਤ ਬਹੁਤ ਜੀ, ਸ਼ੁਕਰੀਆ।
ਸੋ ਮੈਂ ਬੇਨਤੀ ਕਰਦਾ ਕਿ ਮਨੋਹਰ ਬੈਂਸ ਜੀ ਇੱਥੇ ਆਉਣ। ਕਿੱਧਰ ਚਲੇ ਗਏ? ਸੋ ਮਨੋਹਰ ਬੈਂਸ ਜੀ ਆ ਜਾਓ, ਆਪਾਂ ਜਿਹੜੀ ਉਹ ਜੁਆਇਨਿੰਗ ਕਰ ਲਈਏ। ਔਰ ਇਹ ਪ੍ਰਿੰਸੀਪਲ ਸਾਹਿਬ ਜਿਹੜੇ ਨੇ, ਇਹਨਾਂ ਦੇ ਕੋਲੋਂ ਮੇਰੇ ਮਿਸਿਸ ਜੀ ਪੜ੍ਹੇ ਆ, ਮੇਰੇ ਘਰ ਵਾਲੀ ਇਹਨਾਂ ਦੇ ਕੋਲ ਪੜ੍ਹਦੇ ਰਹੇ ਆ। ਮਨੋਹਰ ਬੈਂਸ ਨੂੰ ਬੇਨਤੀ ਹੈ ਕਿ ਉਹ ਜਲਦੀ ਆ ਜਾਓ, ਆਪਾਂ ਜਿਹੜੀ ਉਹ ਜੁਆਇਨਿੰਗ ਕਰ ਲਈਏ, ਬੇਨਤੀ ਆ। ਹਾਂਜੀ। ਨਹੀਂ, ਕੋਈ ਗੱਲ ਨਹੀਂ, ਉਹ ਆਪ ਹੀ ਬਹੁਤ ਚੁਸਤ ਹੈ, ਉਹਨੇ ਨਿਕਲ ਆਉਣਾ।
ਕਿਤੇ ਬਾਹਰ ਤਾਂ ਨਹੀਂ ਕੋਈ ਫੜ ਕੇ ਬਹਿ ਗਿਆ?
ਬੈਂਸ ਸਾਹਿਬ,
12 ਸਾਲ ਵੇਟ ਕਰਦੇ।
ਜਲਦੀ ਆ ਜਾਓ। ਸੋ ਜਿੰਨੇ ਵੀ ਤੁਸੀਂ ਸਾਰੇ ਗਰਮੀ ਦੇ ਵਿੱਚ ਆਏ ਵੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਗਰਮੀ 'ਚ ਟਾਈਮ ਕੱਢਣਾ ਵੀ ਬਹੁਤ ਔਖਾ ਹੈ, ਪਰ ਤੁਸੀਂ ਪਿਆਰ ਸਤਿਕਾਰ ਕਰਕੇ, ਹਾਂਜੀ, ਬਹਿਣਾ ਔਖਾ ਆ, ਪਰ ਫਿਰ ਵੀ ਚਲੋ ਪੱਖੇ ਲੱਗੇ ਆ, ਫਿਰ ਵੀ ਉਹਦੇ ਨਾਲ ਇੰਨੀ ਗੱਲ ਨਹੀਂ ਬਣ ਰਹੀ। ਤੇ ਬੇਨਤੀ ਆ ਵੀ ਥੋੜ੍ਹੀ ਜਿਹੀ ਗਰਮੀ, ਮੀਂਹ ਪੈਣ ਦਾ ਕਾਰਨ ਜਾਂ ਕਈ ਜਗ੍ਹਾ ਹੜ੍ਹ ਆਏ ਹੋਏ ਆ, ਉਹਦਾ ਕਰਕੇ ਗਰਮੀ ਜਿਹੜੀ ਉਹ ਜ਼ਿਆਦਾ ਵਧੀ ਹੋਈ ਆ। ਤੇ ਬੇਨਤੀ ਆ ਕਿ ਸਾਰਿਆਂ ਨੂੰ ਵੀ ਥੋੜ੍ਹਾ ਟਾਈਮ ਆਪਾਂ ਹੋਰ ਬੈਠਣਾ ਆ, ਕਿਸੇ ਨੇ ਜਾਣਾ ਨਹੀਂ ਗਾ, ਤੇ ਆਪਾਂ ਜਿਹੜੀ ਉਹ ਜੁਆਇਨਿੰਗ ਕਰਾ ਦਈਏ ਤੇ ਜਿਹੜਾ ਆਪਾਂ ਸਵੇਰ ਦੇ ਆਪਾਂ ਭੱਜੇ ਨੱਠੇ ਫਿਰਦੇ ਆ, ਉਹ ਆਪਾਂ ਕੰਮ ਕਰ ਲਈਏ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਸਾਰੇ ਆਏ ਹੋ ਇੱਥੇ। ਬੈਂਸ ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਜ਼ਰੂਰ ਇੱਥੇ ਆ ਜਾਓ।
ਤੇ ਹੋਰ ਵੀ ਸਾਡੇ ਹਲਕੇ ਦੇ ਐਮਐਲਏ ਸਾਹਿਬ ਬੈਠੇ ਆ। ਬੇਨਤੀਆਂ ਤਾਂ ਅਸੀਂ ਬਹੁਤ ਕੀਤੀਆਂ ਹੋਈਆਂ, ਕਈ ਕੰਮ ਹੋਣ ਵਾਲੇ ਆ ਤੇ ਸਾਰੇ ਧਿਆਨ ਵਿੱਚ ਉਹਨਾਂ ਦੇ ਲਿਆ ਕੇ ਅਸੀਂ ਕਰਾਂਗੇ। ਤੇ ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਆ, ਇਸ਼ਾਰਾ ਸਮਝ ਗਏ, ਕਿਉਂਕਿ ਕਹਿਣ ਦੀ ਲੋੜ ਨਹੀਂ ਪੈਂਦੀ। ਪਰ ਬਹੁਤ ਸਾਰੇ ਸਾਡੇ ਕੰਮ ਹੋਰ ਵੀ ਨੇ, ਉਹਨਾਂ ਨੂੰ ਕਹਿ ਵੀ ਹੋਏ ਨੇ, ਉਹ ਜ਼ਰੂਰ ਕਰਨਗੇ, ਕਿਉਂਕਿ ਜਿਹੜੇ ਕੰਮ ਸਰਕਾਰੀ ਹੌਲੀ ਹੌਲੀ ਹੁੰਦੇ ਆ। ਨਹੀਂ, ਚਲੋ, ਨਾਲ ਦੀ ਨਾਲ ਸਾਰਾ ਹੀ, ਸਾਰਾ ਸਾਰਾ ਚੱਲਦਾ ਜੀ।